ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Punjab Exam Master ਤੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਵਾਲਾ ਬਟਨ ਜਰੂਰ ਪ੍ਰੈਸ ਕਰੋ, ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜਿਵੇਂ ਕਿ ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ Punjab Police Constable ਦੋ ਹਜ਼ਾਰ ਪੱਚੀ ਦੇ ਫਿਜ਼ੀਕਲ ਹਨ ਜੋ ਅਕਤੂਬਰ ਦੇ ਪਹਿਲੇ ਵੀਕ ਸਟਾਰਟ ਹੋ ਰਹੇ ਨੇ। ਜੇ ਆਪਾਂ ਲਗਭਗ ਤਿੰਨ ਚਾਰ ਤਰੀਕ ਤੋਂ ਮੰਨ ਸਕਦੇ ਹਾਂ ਕਿ ਤਿੰਨ ਜਾਂ ਚਾਰ ਤਰੀਕ ਤੋਂ ਤੁਹਾਡੇ ਫਿਜ਼ੀਕਲ ਟੈਸਟ ਸ਼ੁਰੂ ਹੋ ਜਾਣਗੇ, ਤੇ ਅੱਜ ਦੋਸਤੋ ਨੌਂ ਸਤ ਸਤੰਬਰ ਹੋ ਗਿਆ ਹੈ, ਮਤਲਬ ਲਗਭਗ ਵੀਹ ਦਿਨ ਰਹਿ ਗਏ ਨੇ। ਲਗਭਗ ਵੀਹ ਜਾਂ ਬਾਈ ਦਿਨ ਕਹਿ ਸਕਦੇ ਹਾਂ, ਕਿਉਂਕਿ ਆਪਾਂ ਫਿਜ਼ੀਕਲ ਟੈਸਟ ਤੋਂ ਦੋ ਤਿੰਨ ਦਿਨ ਪਹਿਲਾਂ ਰੈਸਟ ਵੀ ਕਰਦੇ ਹਾਂ। ਰਨਿੰਗ ਲਈ ਆਪਣੇ ਕੋਲੇ ਪ੍ਰੈਕਟਿਸ ਲਈ ਲਗਭਗ ਵੀਹ ਜਾਂ ਬਾਈ ਦਿਨ ਨੇ ਦੋਸਤੋ ਫਿਜ਼ੀਕਲ ਲਈ। ਤੁਸੀਂ ਸਾਰੇ ਬਹੁਤ ਬੇਸਬਰੀ ਨਾਲ ਪੰਜਾਬ ਪੁਲਿਸ ਦੇ ਫਿਜ਼ੀਕਲ ਟੈਸਟ ਦਾ ਇੰਤਜ਼ਾਰ ਕਰ ਰਹੇ ਹੋ ਤੇ ਹੁਣ ਉਹ ਸਮਾਂ ਆ ਗਿਆ ਹੈ ਦੋਸਤੋ। ਹੁਣ ਸਿਰਫ ਵੀਹ ਜਾਂ ਬਾਈ ਦਿਨ ਰਹਿ ਗਏ ਨੇ। ਇਹ ਵੀਹ ਦਿਨ ਤੁਹਾਡੀ ਜ਼ਿੰਦਗੀ ਬਦਲ ਸਕਦੇ ਨੇ। ਹੁਣ ਵੱਡੀ ਮਿਹਨਤ ਨਹੀਂ, ਬਲਕਿ ਸਮਝਦਾਰੀ ਨਾਲ ਮਿਹਨਤ ਕਰਨ ਦਾ ਸਮਾਂ ਹੈ ਦੋਸਤੋ, ਕਿਉਂਕਿ ਅੱਜ ਤੱਕ ਦੀ ਤਿਆਰੀ ਤੁਹਾਨੂੰ ਇੱਥੇ ਲਿਆਈ ਹੈ ਤੇ ਇਹ ਆਖਰੀ ਵੀਹ ਦਿਨ ਤੁਹਾਨੂੰ ਫਾਈਨਲ ਸਿਲੈਕਸ਼ਨ ਤੱਕ ਲੈ ਕੇ ਜਾ ਸਕਦੇ ਨੇ। ਤਾਂ ਦੋਸਤੋ, ਆਪਾਂ ਦੇਖਦੇ ਹਾਂ, ਜਿਵੇਂ ਤੁਹਾਨੂੰ ਥੰਬਨੇਲ ਦੇ ਵਿੱਚ ਦੱਸਿਆ ਹੈ ਕਿ ਵੀਹ ਦਿਨਾਂ ਦਾ ਜਾਦੂਈ ਪਲਾਨ, ਤੁਸੀਂ ਵੀਹ ਦਿਨਾਂ ਦੇ ਵਿੱਚ ਕਿਵੇਂ ਮਿਹਨਤ ਕਰ ਸਕਦੇ ਹੋ, ਤੁਹਾਨੂੰ ਦੱਸਦੇ ਹਾਂ ਦੋਸਤੋ। ਤਾਂ ਦੇਖੋ, ਆਪਾਂ ਪਹਿਲਾਂ ਪਹਿਲੇ ਦਸ ਦਿਨਾਂ ਦਾ ਮੰਨ ਕੇ ਚੱਲਾਂਗੇ, ਕਿਉਂਕਿ ਤੁਸੀਂ ਇਹੀ ਮੰਨ ਕੇ ਚੱਲੋ ਕਿ ਹਰ ਇੱਕ ਕੋਲੇ ਵੀਹ ਦਿਨ ਹੀ ਹਨ। ਤਿੰਨ ਚਾਰ ਤੋਂ ਫਿਜ਼ੀਕਲ ਸਟਾਰਟ ਹੋਣਗੇ, ਲਗਭਗ ਇੱਕ ਹਫ਼ਤਾ ਚੱਲਣਗੇ। ਇੱਕ ਹਫ਼ਤਾ ਚੋਂ ਦਸ ਦਿਨ ਆਪਾਂ ਕਹਿ ਸਕਦੇ ਹਾਂ, ਹਫ਼ਤੇ ਤੋਂ ਦਸ ਦਿਨ ਤੱਕ ਆਪਣੇ ਫਿਜ਼ੀਕਲ ਚੱਲਣਗੇ। ਆਪਾਂ ਪਹਿਲੇ ਤੁਹਾਨੂੰ ਦਸ ਦਿਨਾਂ ਦਾ ਪਲਾਨ ਦੱਸਦੇ ਹਾਂ। ਫਸਟ ਦਸ ਡੇਜ਼। ਤਾਂ ਦੇਖੋ ਦੋਸਤੋ, ਜਿਹੜੀ ਪ੍ਰੈਕਟਿਸ ਤੁਸੀਂ ਹੁਣ ਕਰ ਰਹੇ ਸੀਗੇ, ਜਿਹੜੀ ਪ੍ਰੈਕਟਿਸ ਤੁਸੀਂ ਹੁਣ ਕਰ ਰਹੇ ਹੋ, ਉਹਨੂੰ ਤੁਸੀਂ ਪਹਿਲੇ ਦਸ ਦਿਨਾਂ ਵਿੱਚ ਉਹੀ ਪ੍ਰੈਕਟਿਸ ਨੂੰ ਕੰਟੀਨਿਊ ਰੱਖੋ ਦੋਸਤੋ। ਜੋ ਪ੍ਰੈਕਟਿਸ ਤੁਸੀਂ ਕਰ ਰਹੇ ਹੋ, ਉਹਨੂੰ ਹੀ ਕੰਟੀਨਿਊ ਰੱਖੋ। ਹਰ ਰੋਜ਼ ਸਪਰਿੰਟਾਂ ਲਗਾਓ, ਦੋ ਸੌ ਚਾਰ ਸੌ ਮੀਟਰ ਦੀਆਂ ਸਪਰਿੰਟਾਂ ਹਰ ਰੋਜ਼ ਐਡ ਕਰੋ, ਜੇ ਤੁਸੀਂ ਪਹਿਲਾਂ ਨਹੀਂ ਲਗਾ ਰਹੇ ਸੀ ਤਾਂ। ਪਹਿਲੇ ਦਸ ਦਿਨਾਂ ਦਾ ਹੈ ਤੁਹਾਨੂੰ, ਅੱਜ ਤੋਂ ਤੁਸੀਂ ਦਸ ਦਿਨ ਮੰਨ ਕੇ ਚੱਲ ਸਕਦੇ ਹੋ। ਹਰ ਰੋਜ਼ ਦੋ ਸੌ ਜਾਂ ਚਾਰ ਸੌ ਮੀਟਰ ਦੀਆਂ ਸਪਰਿੰਟਾਂ ਲਗਾਓ। ਜੋ ਤੁਸੀਂ ਰਨਿੰਗ ਜਾਂ ਪ੍ਰੈਕਟਿਸ ਕਰ ਹਟਦੇ ਹੋ, ਉਸ ਤੋਂ ਬਾਅਦ ਦੋ ਸੌ ਚਾਰ ਸੌ ਮੀਟਰ ਦੀਆਂ ਸਪਰਿੰਟਾਂ ਲਗਾਓ ਦੋਸਤੋ। ਰਨਿੰਗ 'ਚ ਟਾਈਮ, ਜੇ ਤੁਹਾਡੀ ਰਨਿੰਗ ਦੇ ਵਿੱਚ ਟਾਈਮ ਹੀ ਟਾਈਮਿੰਗ ਹੈ ਜੋ ਆਲਰੇਡੀ ਕਲੀਅਰ ਆ, ਤਾਂ ਦੋਸਤੋ ਸਟਰੈਸ ਨਾ ਲਓ। ਲੌਂਗ ਜੰਪ 'ਤੇ ਜੇ ਹਾਈ ਜੰਪ ਜੇ ਕਲੀਅਰ ਆ ਰਹੇ ਨੇ ਤਾਂ ਐਕਸਟਰਾ ਫੋਰਸ ਨਾ ਪਾਓ, ਇੰਜਰੀ ਦਾ ਰਿਸਕ ਬਹੁਤ ਹੋ ਜਾਂਦਾ ਹੈ ਇਸ ਨਾਲ, ਲੌਂਗ ਜੰਪ ਅਤੇ ਹਾਈ ਜੰਪ ਨਾਲ ਦੋਸਤੋ। ਜੇ ਤੁਹਾਡੇ ਲੌਂਗ ਜੰਪ ਅਤੇ ਹਾਈ ਜੰਪ ਲੱਗ ਰਹੇ ਨੇ ਤਾਂ ਜ਼ਿਆਦਾ ਐਫਰਟ ਨਾ ਲਗਾਓ ਲੌਂਗ ਜੰਪ ਹਾਈ ਜੰਪ 'ਤੇ। ਤੁਸੀਂ ਦੋ ਤਿੰਨ ਦਿਨ ਬਾਅਦ ਵੀ ਮੰਨ ਕੇ ਚੱਲੋ ਗੈਪ ਲੈ ਕੇ ਲੌਂਗ ਜੰਪ ਅਤੇ ਹਾਈ ਜੰਪ ਤੁਸੀਂ ਕਰ ਸਕਦੇ ਹੋ, ਜੇ ਤੁਹਾਡੇ ਕਲੀਅਰ ਹਨ। ਦੋਸਤੋ, ਤੁਸੀਂ ਜਦੋਂ ਵੀ ਰਨਿੰਗ ਸਟਾਰਟ ਕਰਨੀ ਹੈ ਜਾਂ ਉਸ ਤੋਂ ਪਹਿਲਾਂ ਵਾਰਮ ਅਪ ਜ਼ਰੂਰ ਕਰੋ। ਰਨਿੰਗ ਸਟਾਰਟ ਕਰਨ ਤੋਂ ਪਹਿਲਾਂ ਵਾਰਮ ਅਪ ਜ਼ਰੂਰ ਕਰੋ, ਜਿਸ ਨਾਲ ਇੰਜਰੀ ਆਉਣ ਦਾ ਖਤਰਾ ਨਹੀਂ ਰਹਿੰਦਾ ਫਿਰ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਪ੍ਰੈਕਟਿਸ ਜਾਂ ਰਨਿੰਗ ਕਰ ਕਰ ਹਟਦੇ ਹਾਂ, ਉਸ ਤੋਂ ਬਾਅਦ ਸਟਰੈਚਿੰਗ ਵੀ ਕਰਨੀ ਬਹੁਤ ਜ਼ਰੂਰੀ ਹੈ। ਸਰੀਰ ਨੂੰ ਕੂਲ ਡਾਊਨ ਕਰਨਾ ਬਹੁਤ ਜ਼ਰੂਰੀ ਹੈ ਦੋਸਤੋ।
ਕੂਲ ਡਾਊਨ ਵੀ ਕਰੋ ਜਦੋਂ ਪ੍ਰੈਕਟਿਸ ਕਰਦੇ ਹਾਂ ਰਨਿੰਗ ਉਸ ਤੋਂ ਕਰ ਕਰਨ ਤੋਂ ਬਾਅਦ। ਹਰ ਪ੍ਰੈਕਟਿਸ ਤੋਂ ਬਾਅਦ ਪੰਜ ਦਸ ਮਿੰਟ ਕੂਲ ਡਾਊਨ, ਸਟ੍ਰੈਚਿੰਗ ਜ਼ਰੂਰ ਕਰੋ। ਡੇਲੀ ਪੁਸ਼ਅਪਸ, ਸਿਟ ਅਪਸ ਤੇ ਪਲੈਂਕ ਦੋ ਤਿੰਨ ਸੈੱਟ ਲਗਾ ਸਕਦੇ ਹੋ। ਪੁਸ਼ਅਪ ਦੇ, ਸਿਟ ਅਪ ਤੇ ਪਲੈਂਕ, ਇਹਦੇ ਤੁਸੀਂ ਦੋ ਤਿੰਨ ਸੈੱਟ ਡੇਲੀ ਲਗਾਓ ਦੋਸਤੋ, ਇਹ ਐਂਡੂਰੈਂਸ ਵਧਾਉਂਦੇ ਨੇ। ਤੁਸੀਂ ਜਦੋਂ ਦੋਸਤੋ ਰਨਿੰਗ ਸਭ ਕੁਝ ਕਰ ਹਟਦੇ ਹੋ, ਸਟ੍ਰੈਚਿੰਗ ਕਰਨ ਤੋਂ ਬਾਅਦ ਸਾਲਟ ਪਲੱਸ ਗਲੂਕੋਜ਼ ਵਾਲਾ ਪਾਣੀ ਪ੍ਰੈਕਟਿਸ ਤੋਂ ਬਾਅਦ ਪੀਆ ਕਰੋ। ਇਸ ਨਾਲ ਤੁਹਾਨੂੰ ਜੇ ਤੁਹਾਡੀ ਜੋ ਐਨਰਜੀ ਹੈ ਉਸ ਨੂੰ ਰਿਕਵਰ ਕਰਦਾ ਹੈ। ਸਾਲਟ ਪਲੱਸ ਗਲੂਕੋਜ਼ ਵਾਲਾ ਪਾਣੀ ਤੁਸੀਂ ਪੀਆ ਕਰੋ ਦੋਸਤੋ, ਇਹ ਤੁਹਾਡੀ ਐਨਰਜੀ ਹੈ ਜੋ ਉਸ ਨੂੰ ਰਿਕਵਰ ਕਰਦਾ ਹੈ, ਸਾਲਟ ਪਲੱਸ ਗਲੂਕੋਜ਼ ਵਾਲਾ ਪਾਣੀ। ਇਹ ਦਸ ਦਿਨ ਤੁਹਾਡੀ ਬੇਸਿਕਲੀ ਤੁਹਾਡੀ ਬਾਡੀ ਨੂੰ ਸਟੇਬਲ ਰੱਖਣ ਲਈ ਨੇ। ਤੁਸੀਂ ਇਹ ਪਹਿਲੇ ਦਸ ਦਿਨਾਂ ਜੋ ਤੁਹਾਨੂੰ ਦੱਸਿਆ, ਇਹ ਤੁਹਾਡੀ ਬਾਡੀ ਨੂੰ ਸਟੇਬਲ ਰੱਖਣਗੇ ਦੋਸਤੋ। ਇਸ ਤਰ੍ਹਾਂ ਹੀ ਤੁਸੀਂ ਪਹਿਲੇ ਦਸ ਦਿਨ ਮਿਹਨਤ ਕਰਨੀ ਹੈ। ਜੇ ਤੁਸੀਂ ਜਿਹੜੀ ਤੁਸੀਂ ਕੰਟੀਨਿਊ ਤਿਆਰੀ ਕਰ ਰਹੇ ਹੋ, ਉਸ ਨੂੰ ਕੰਟੀਨਿਊ ਹੀ ਰੱਖੋ। ਤੁਸੀਂ ਇਸ ਦੇ ਵਿੱਚ ਦੋ ਸੌ ਚਾਰ ਸੌ ਮੀਟਰ ਸਪਰਿੰਟ ਐਡ ਕਰੋ। ਵਾਰਮ ਅਪ ਜ਼ਰੂਰ ਕਰਿਆ ਕਰੋ ਪ੍ਰੈਕਟਿਸ ਤੋਂ ਪਹਿਲਾਂ ਅਤੇ ਪ੍ਰੈਕਟਿਸ ਕਰਨ ਤੋਂ ਬਾਅਦ, ਰਨਿੰਗ ਕਰਨ ਤੋਂ ਬਾਅਦ ਸਟ੍ਰੈਚਿੰਗ ਜ਼ਰੂਰ ਕਰੋ, ਕੂਲ ਡਾਊਨ ਕਰਿਆ ਕਰੋ ਦੋਸਤੋ ਸਰੀਰ ਨੂੰ। ਪੁਸ਼ ਅਪ, ਸਿਟ ਅਪ ਅਤੇ ਪਲੈਂਕ, ਇਹਦੇ ਦੋ ਤਿੰਨ ਸੈੱਟ ਜ਼ਰੂਰ ਲਗਾਓ। ਜੇ ਤੁਸੀਂ ਨਹੀਂ ਲਗਾ ਰਹੇ ਹੋ ਤਾਂ ਐਕਸਰਸਾਈਜ਼ ਨਾਲ ਨਾਲ ਕਰਦੇ ਰਹੋ। ਇਹ ਸੀ ਤੁਹਾਡੇ ਪਹਿਲੇ ਦਸ ਦਿਨਾਂ ਦਾ ਜੋ ਤੁਹਾਡੀ ਬਾਡੀ ਨੂੰ ਸਟੇਬਲ ਰੱਖੇਗਾ। ਇਸ ਤੋਂ ਬਾਅਦ ਦੇਖੋ ਅਗਲੇ ਸੱਤ ਦਿਨ ਹੁਣ, ਨੈਕਸਟ ਸੱਤ ਡੇਜ਼ ਸਟੈਮਿਨਾ ਤੇ ਰਿਕਵਰੀ ਵਾਸਤੇ ਨੇ ਦੋਸਤੋ। ਨੈਕਸਟ ਸੱਤ ਡੇ ਜੋ ਤੁਹਾਨੂੰ ਦੱਸ ਰਿਹਾ ਮੈਂ। ਹੁਣ ਸਪੀਡ ਤੋਂ ਵੱਧ ਸਟੈਮਿਨਾ ਤੇ ਫੋਕਸ ਕਰਨਾ ਹੈ ਦੋਸਤੋ। ਤੁਸੀਂ ਸਭ ਤੋਂ ਵੱਧ ਤੁਸੀਂ ਸਟੈਮਿਨਾ ਤੇ ਫੋਕਸ ਕਰੋ ਨੈਕਸਟ ਸੱਤ ਡੇਜ਼। ਹਰ ਰੋਜ਼ ਹੁਣ ਤੁਸੀਂ ਤੇਜ਼ ਰਨਿੰਗ ਨਹੀਂ ਕਰਨੀ। ਸੱਤ ਜਦੋਂ ਤੁਹਾਡੇ ਨੈਕਸਟ ਦਸ ਦਿਨ ਤੋਂ ਬਾਅਦ ਨੈਕਸਟ ਸੱਤ ਡੇ ਦਾ ਪਲਾਨ ਹੈ, ਹਰ ਰੋਜ਼ ਤੁਸੀਂ ਤਿੰਨ ਚਾਰ ਕਿਲੋਮੀਟਰ ਹੌਲੀ ਰਨਿੰਗ ਕਰਨੀ ਹੈ, ਮਤਲਬ ਜੋਗਿੰਗ ਟਾਈਪ ਤੁਸੀਂ ਰਨਿੰਗ ਕਰਨੀ ਹੈ। ਸਪਰਿੰਟਾਂ ਹਨ ਜੋ ਤੁਸੀਂ ਇੱਥੇ ਬੰਦ ਵੀ ਕਰ ਸਕਦੇ ਹੋ, ਨਹੀਂ ਤਾਂ ਫਿਰ ਘੱਟ ਕਰ ਦਿਓ ਸਪਰਿੰਟਾਂ। ਸਪਰਿੰਟਾਂ ਨੂੰ ਤੁਸੀਂ ਬੰਦ ਕਰ ਸਕਦੇ ਹੋ। ਜੇ ਨਹੀਂ ਬੰਦ ਕਰਨੀਆਂ ਸਪਰਿੰਟਾਂ ਤਾਂ ਘੱਟ ਕਰ ਦਿਓ, ਇੱਕ ਗੈਪ ਪਾ ਕੇ ਇੱਕ ਜਾਂ ਦੋ ਦਿਨਾਂ ਦਾ ਸਪਰਿੰਟ ਕਰ ਸਕਦੇ ਹੋ, ਹਰ ਰੋਜ਼ ਸਪਰਿੰਟਾਂ ਨਹੀਂ ਕਰਨੀਆਂ। ਬਾਡੀ ਨੂੰ ਦੋਸਤੋ ਪ੍ਰੋਪਰ ਡਾਈਟ ਦਿਓ। ਸਵੇਰੇ ਹਲਕਾ ਬ੍ਰੇਕਫਾਸਟ। ਬ੍ਰੇਕਫਾਸਟ ਦੇ ਵਿੱਚ ਤੁਸੀਂ ਕੀ ਐਡ ਕਰ ਸਕਦੇ ਹੋ? ਬਨਾਨਾ, ਮਿਲਕ ਤੇ ਜਾਂ ਓਟਸ ਦੋਸਤੋ, ਇਹ ਚੀਜ਼ਾਂ ਤੁਸੀਂ ਬ੍ਰੇਕਫਾਸਟ 'ਚ ਐਡ ਕਰ ਸਕਦੇ ਹੋ। ਜੋ ਤੁਹਾਡਾ ਡਿਨਰ ਹੈ ਉਸ ਨੂੰ ਲਾਈਟ ਰੱਖੋ। ਡੇਲੀ ਦੋਸਤੋ ਵੱਧ ਤੋਂ ਵੱਧ ਪਾਣੀ ਪੀਓ ਪੀਓ, ਡੀਹਾਈਡਰੇਸ਼ਨ ਨਾ ਹੋਣ ਦਿਓ। ਅਤੇ ਇਹ ਸੱਤ ਦਿਨ ਦੇ ਵਿੱਚ ਤੁਸੀਂ ਕੀ ਕਰਨਾ ਹੈ? ਸਟੈਮਿਨਾ ਬਣਾਉਣਾ ਹੈ ਆਪਣਾ। ਤਿੰਨ ਚਾਰ ਕਿਲੋਮੀਟਰ ਤੁਸੀਂ ਜੋਗਿੰਗ ਕਰਨੀ ਹੈ, ਜ਼ਿਆਦਾ ਤੇਜ਼ ਰਨਿੰਗ ਨਹੀਂ ਕਰਨੀ। ਸਪਰਿੰਟਾਂ ਬਿਲਕੁਲ ਬੰਦ ਕਰ ਦਿਓ, ਸਪਰਿੰਟਾਂ ਬੰਦ ਕਰ ਦਿਓ। ਜੇ ਤੁਸੀਂ ਨਹੀਂ ਬੰਦ ਕਰ ਰਹੇ ਹੋ ਤਾਂ ਗੈ ਜਿਵੇਂ ਸੱਤ ਦਿਨ ਦੇ ਵਿੱਚ ਇੱਕ ਜਾਂ ਦੋ ਦਿਨ ਹੀ ਸਪਰਿੰਟਾਂ ਲਗਾਓ ਜ਼ਿਆਦਾ ਤੋਂ ਜ਼ਿਆਦਾ, ਅਤੇ ਆਪਣੀ ਬਸ ਡਾਈਟ ਪਲਾਨ ਆਪਣਾ ਵਧੀਆ ਰੱਖੋ ਦੋਸਤੋ। ਇਹ ਸੱਤ ਦਿਨ ਤੁਹਾਡੀ ਜੋ ਬੇਸਿਕਲੀ ਬਾਡੀ ਨੂੰ ਫਰੈਸ਼ ਰੱਖਣ ਅਤੇ ਸਟੈਮਿਨਾ ਸਟੇਬਲ ਕਰਨ ਲਈ ਹਨ ਦੋਸਤੋ।
ਹੁਣ ਆਪਣਾ ਸਤਾਰਾਂ ਦਿਨਾਂ ਦਾ ਹੋ ਗਿਆ ਹੈ, ਹੁਣ ਤੁਹਾਨੂੰ ਲਾਸਟ ਤਿੰਨ ਦਿਨ ਦੱਸਦੇ ਹਾਂ। ਲਾਸਟ ਥ੍ਰੀ ਡੇਜ਼, ਆਖਰੀ ਤਿੰਨ ਦਿਨ ਰੈਸਟ ਵਾਸਤੇ ਹੈ ਦੋਸਤੋ। ਇਹ ਆਖਰੀ ਤਿੰਨ ਦਿਨ ਤੁਹਾਡੇ ਟ੍ਰਾਇਲ ਤੋਂ ਪੰਜ ਛੇ ਦਿਨ ਪਹਿਲਾਂ ਵਾਲੇ ਨੇ, ਕਿਉਂਕਿ ਟ੍ਰਾਇਲ ਤੋਂ ਦੋ ਤਿੰਨ ਦਿਨ ਪਹਿਲਾਂ ਤੁਸੀਂ ਰੈਸਟ ਕਰਨੀ ਹੈ ਬਾਡੀ ਨੂੰ ਰਿਲੈਕਸ ਕਰਨ ਲਈ। ਤਾਂ ਦੋਸਤੋ, ਮੰਨ ਕੇ ਚੱਲੋ ਜਿਸ ਦਿਨ ਤੁਹਾਡਾ ਟ੍ਰਾਇਲ ਹੈ, ਉਸ ਤੋਂ ਮੈਂ ਪੰਜ ਛੇ ਦਿਨ ਪਹਿਲਾਂ ਦੀ ਗੱਲ ਕਰ ਰਿਹਾ ਹਾਂ, ਜੋ ਲਾਸਟ ਤਿੰਨ ਡੇ ਡੇਜ਼ ਹਨ, ਕਿਉਂਕਿ ਦੋ ਤਿੰਨ ਦਿਨ ਤੁਹਾਨੂੰ ਤੁਸੀਂ ਰੈਸਟ ਕਰਨੀ ਹੈ, ਜਿਸ ਨਾਲ ਤੁਹਾਡੀ ਬਾਡੀ ਰਿਲੈਕਸ ਹੋ ਜਾਵੇਗੀ ਟ੍ਰਾਇਲ ਤੋਂ ਦੋ ਤਿੰਨ ਦਿਨ ਪਹਿਲਾਂ। ਹੈਵੀ ਪ੍ਰੈਕਟਿਸ ਬੰਦ ਕਰਨੀ ਹੈ ਦੋਸਤੋ, ਲਾਸਟ ਤਿੰਨ ਦਿਨ ਦੇ ਵਿੱਚ ਹੈਵੀ ਪ੍ਰੈਕਟਿਸ ਬੰਦ ਕਰਨੀ ਹੈ। ਹੈਵੀ ਪ੍ਰੈਕਟਿਸ ਹੈ ਜੋ, ਉਸ ਨੂੰ ਬੰਦ ਕਰ ਦਿਓ। ਲਾਸਟ ਤਿੰਨ ਦਿਨ ਦੇ ਵਿੱਚ ਸਿਰਫ ਲਾਈਟ ਜੋਗਿੰਗ, ਸਟ੍ਰੈਚਿੰਗ ਤੇ ਬਰੀਥਿੰਗ ਐਕਸਰਸਾਈਜ਼ ਕਰੋ। ਲਾਈਟ ਜੋਗਿੰਗ ਕਰਨੀ ਹੈ, ਲਾਈਟ ਜੋਗਿੰਗ, ਸਟ੍ਰੈਚਿੰਗ ਤੇ ਬਰੀਥਿੰਗ ਐਕਸਰਸਾਈਜ਼, ਕਿਉਂਕਿ ਤੁਸੀਂ ਲਾਸਟ ਤਿੰਨ ਦੇ ਵਿੱਚ ਤੁਹਾਨੂੰ ਜੇ ਇੰਜਰੀ ਆ ਜਾਂਦੀ ਹੈ ਤਾਂ ਤੁਹਾਡੀ ਸਾਰੀ ਮਿਹਨਤ ਤੇ ਪਾਣੀ ਫਿਰ ਸਕਦਾ ਹੈ। ਇਸ ਲਈ ਬਿਲਕੁਲ ਲਾਈਟ ਜੋਗਿੰਗ ਕਰੋ, ਸਟ੍ਰੈਚਿੰਗ ਕਰੋ ਤੇ ਬਰੀਥਿੰਗ ਐਕਸਰਸਾਈਜ਼ ਕਰੋ। ਤਾਂ ਦੋਸਤੋ, ਟੈਸਟ ਵਾਲੇ ਦਿਨ ਬਾਡੀ ਫੁੱਲ ਫਰੈਸ਼ ਹੋਣੀ ਚਾਹੀਦੀ ਹੈ ਤੁਹਾਡੀ, ਕਿਉਂਕਿ ਲਾਸਟ ਤਿੰਨ ਦਿਨ ਦੋਸਤੋ ਇਹ ਐਕਸਰਸਾਈਜ਼ ਕਰਨੀ ਹੈ ਤੁਸੀਂ, ਲਾਈਟ ਜੋਗਿੰਗ ਵਗੈਰਾ, ਹੈਵੀ ਐਕਸਰਸਾਈਜ਼ ਬੰਦ ਕਰਨੀ ਹੈ। ਤਿੰਨ ਦੋ ਤਿੰਨ ਦਿਨ ਤੁਸੀਂ ਰੈਸਟ ਕਰਨੀ ਹੈ, ਤੁਹਾਡੇ ਕੋਲ ਲਾਸਟ ਵਾਲੇ ਪੰਜ ਛੇ ਦਿਨ ਬਚਦੇ ਹਨ, ਜਿਸ ਨਾਲ ਤੁਹਾਡਾ ਜੋ ਬਾਡੀ ਹੈ ਉਹ ਫੁੱਲ ਫਰੈਸ਼ ਹੋਣੀ ਚਾਹੀਦੀ ਹੈ ਫਿਜ਼ੀਕਲ ਟੈਸਟ ਵਾਲੇ ਦਿਨ। ਲੇਟ ਨਾਈਟ ਤੱਕ ਨਾ ਜਾਗੋ ਦੋਸਤੋ, ਜਲਦੀ ਸੌਣ ਦੀ ਕੋਸ਼ਿਸ਼ ਕਰਿਆ ਕਰੋ। ਆਖਰੀ ਦਿਨਾਂ ਵਿੱਚ ਜ਼ਿਆਦਾ ਸਪੀਡ ਵਰਕ ਜਾਂ ਤੇਜ਼ ਦੌੜ ਲਗਾਉਣ ਦੀ ਕੋਸ਼ਿਸ਼ ਨਾ ਕਰੋ, ਇਸ ਨਾਲ ਤੁਹਾਡੀਆਂ ਮਾਸਪੇਸ਼ੀਆਂ ਵਿੱਚ ਖਿਚਾਅ ਜਾਂ ਸੱਟ ਲੱਗਣ ਦਾ ਖਤਰਾ ਵੱਧ ਜਾਂਦਾ ਹੈ। ਆਪਣਾ ਸਟੈਮਨਾ ਬਣਾਏ ਰੱਖਣ ਲਈ ਹਲਕੀ ਰਫ਼ਤਾਰ ਨਾਲ ਰੋਜ਼ਾਨਾ ਦੌੜਦੇ ਰਹੋ। ਸਵੇਰੇ ਛੇਤੀ ਉੱਠ ਕੇ ਪ੍ਰੈਕਟਿਸ ਕਰਨਾ ਸਭ ਤੋਂ ਵਧੀਆ ਹੈ। ਤਾਂ ਦੋਸਤੋ, ਜੋ ਰਾਤ ਨੂੰ ਪ੍ਰੈਕਟਿਸ ਕਰਦੇ ਨੇ ਜਾਂ ਆਪਾਂ ਕਹਿ ਸਕਦੇ ਹਾਂ ਸ਼ਾਮ ਵੇਲੇ ਜੋ ਪ੍ਰੈਕਟਿਸ ਕਰਦੇ ਨੇ, ਸ਼ਾਮ ਵਾਲੀ ਪ੍ਰੈਕਟਿਸ ਤੁਸੀਂ ਬੰਦ ਕਰ ਸਕਦੇ ਹੋ ਦੋਸਤੋ। ਸੁਬਾਹ ਪ੍ਰੈਕਟਿਸ ਜ਼ਰੂਰ ਕਰਿਆ ਕਰੋ, ਸੁਬਾਹ ਪ੍ਰੈਕਟਿਸ ਜ਼ਿਆਦਾ ਵਧੀਆ ਰਹਿੰਦੀ ਹੈ ਰਾਤ ਵਾਲੀ ਪ੍ਰੈਕਟਿਸ ਨਾਲੋਂ। ਜੋ ਤੁਸੀਂ ਸ਼ਾਮ ਨੂੰ ਪ੍ਰੈਕਟਿਸ ਕਰਦੇ ਹੋ, ਉਸ ਨੂੰ ਬੰਦ ਕਰੋ ਦੋਸਤੋ, ਸੁਬਾਹ ਹੀ ਇੱਕ ਟਾਈਮ ਹੀ ਪ੍ਰੈਕਟਿਸ ਕਰੋ, ਉਹ ਤੁਸੀਂ ਸੁਬਾਹ ਕਰਨੀ ਹੈ। ਜੇਕਰ ਤਾਂ ਦੋਸਤੋ ਤੁਹਾਡਾ ਰਨਿੰਗ, ਲੌਂਗ ਜੰਪ ਅਤੇ ਹਾਈ ਜੰਪ ਵਿੱਚ ਸਮਾਂ ਅਤੇ ਨਾਪ ਪਹਿਲਾਂ ਹੀ ਸਹੀ ਆ ਰਿਹਾ ਹੈ, ਤਾਂ ਜ਼ਿਆਦਾ ਐਫਰਟ ਨਾ ਲਾਓ ਹੁਣ, ਕਿਉਂਕਿ ਜ਼ਿਆਦਾ ਕੋਸ਼ਿਸ਼ ਕਰਨ ਨਾਲ ਤੁਹਾਨੂੰ ਸੱਟ ਲੱਗ ਸਕਦੀ ਹੈ, ਜੋ ਕਿ ਫਿਜ਼ੀਕਲ ਟੈਸਟ ਲਈ ਬਹੁਤ ਨੁਕਸਾਨਦਾਇਕ ਹੋਵੇਗੀ। ਬਸ ਹਲਕੀ ਫੁਲਕੀ ਪ੍ਰੈਕਟਿਸ ਜਾਰੀ ਰੱਖੋ ਜੇ ਤੁਹਾਡਾ ਟਾਈਮ ਜੋ ਹੈ ਉਹ ਬਿਲਕੁਲ ਸਹੀ ਆ ਰਿਹਾ ਹੈ ਤਾਂ। ਆਪਣੀ ਡਾਈਟ ਵਿੱਚ ਪ੍ਰੋਟੀਨ, ਕਾਰਬੋਹਾਈਡਰੇਟ ਸ਼ਾਮਲ ਕਰੋ, ਜਿਵੇਂ ਕਿ ਦੁੱਧ, ਦਹੀਂ, ਪਨੀਰ, ਕੇਲਾ, ਦਲੀਆ ਅਤੇ ਆਂਡੇ। ਸਰੀਰ ਨੂੰ ਰਿਕਵਰ ਕਰਨ ਲਈ ਰੋਜ਼ਾਨਾ ਸੱਤ ਅੱਠ ਘੰਟੇ ਨੀਂਦ ਜ਼ਰੂਰ ਲਓ ਦੋਸਤੋ। ਜ਼ਿਆਦਾ ਤੋਂ ਜ਼ਿਆਦਾ ਪਾਣੀ ਜੋ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੀਓ, ਇਹ ਤੁਹਾਡੀ ਪਰਫੋਰਮੈਂਸ ਨੂੰ ਬਿਹਤਰ ਬਣਾਵੇਗਾ ਦੋਸਤੋ।
ਤੁਸੀਂ ਜਿੰਨਾ ਪਾਣੀ ਪੀਂਦੇ ਹੋ ਉਸ ਨੂੰ ਵਧਾ ਦਿਓ ਦੋਸਤੋ, ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ, ਇਸ ਨਾਲ ਤੁਹਾਡੀ ਪਰਫੋਰਮੈਂਸ ਵਧੀਆ ਰਹੇਗੀ। ਦੋਸਤੋ, ਇਹ ਸੀ ਤੁਹਾਡੇ ਆਖਰੀ ਵੀਹ ਦਿਨਾਂ ਦਾ ਤਿਆਰੀ ਦਾ ਪਲਾਨ। ਆਪਣੇ ਆਪ 'ਤੇ ਭਰੋਸਾ ਰੱਖੋ ਅਤੇ ਤਣਾਅ ਨਾ ਲਓ। ਇਹ ਦੋਸਤੋ ਤੁਹਾਡਾ ਵੀਹ ਦਿਨਾਂ ਦਾ ਪਲਾਨ ਸੀ। ਹੁਣ ਦੇਖੋ, ਜਿਵੇਂ ਥੰਬਨੇਲ ਦੇ ਵਿੱਚ ਆਪਾਂ ਲਿਖਿਆ ਹੈ ਕਿ ਇਹ ਗਲਤੀਆਂ ਤੁਸੀਂ ਕਦੇ ਵੀ ਨਹੀਂ ਕਰਨੀਆਂ, ਕਿਉਂਕਿ ਇਹ ਗਲਤੀਆਂ ਤੁਹਾਡੇ ਫਿਜ਼ੀਕਲ ਟੈਸਟ ਲਈ ਬਹੁਤ ਭਾਰੀ ਪੈ ਸਕਦੀਆਂ ਨੇ। ਤਾਂ ਕਿਹੜੀਆਂ ਗਲਤੀਆਂ ਨੇ, ਤੁਹਾਨੂੰ ਦੱਸਦੇ ਹਾਂ ਦੋਸਤੋ, ਜਿਨ੍ਹਾਂ ਤੋਂ ਤੁਸੀਂ ਬਚਣਾ ਹੈ ਹੁਣ ਲਾਸਟ ਦਿਨਾਂ ਦੇ ਵਿੱਚ। ਹੁਣ ਫਿਜ਼ੀਕਲ ਟੈਸਟ ਵਿੱਚ ਸਿਰਫ ਵੀਹ ਦਿਨ ਬਾਕੀ ਹਨ। ਇਸ ਸਮੇਂ ਬਹੁਤ ਸਾਰੇ ਵਿਦਿਆਰਥੀ ਕੁਝ ਅਜਿਹੀਆਂ ਗਲਤੀਆਂ ਕਰਦੇ ਹਨ ਜਿਸ ਕਾਰਨ ਉਹਨਾਂ ਦੀ ਸਾਰੀ ਮਿਹਨਤ ਬਰਬਾਦ ਹੋ ਜਾਂਦੀ ਹੈ। ਅੱਜ ਮੈਂ ਤੁਹਾਨੂੰ ਉਹਨਾਂ ਮੁੱਖ ਗਲਤੀਆਂ ਬਾਰੇ ਦੱਸਾਂਗਾ ਜੋ ਤੁਸੀਂ ਬਿਲਕੁਲ ਨਹੀਂ ਕਰਨੀਆਂ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ। ਬਹੁਤ ਸਾਰੇ ਨੌਜਵਾਨ ਇਹ ਸੋਚ ਕੇ ਦਿਨ ਵਿੱਚ ਦੋ ਵਾਰ ਦੌੜਨਾ ਸ਼ੁਰੂ ਕਰ ਦਿੰਦੇ ਹਨ ਕਿ ਸਮਾਂ ਘੱਟ ਹੈ। ਇਸ ਨਾਲ ਮਾਸਪੇਸ਼ੀਆਂ ਥੱਕ ਜਾਂਦੀਆਂ ਹਨ, ਸੱਟ ਲੱਗਣ ਦਾ ਖਤਰਾ ਵੱਧ ਜਾਂਦਾ ਹੈ, ਸਰੀਰ ਨੂੰ ਰਿਕਵਰੀ ਦਾ ਸਮਾਂ ਨਹੀਂ ਮਿਲਦਾ। ਤਾਂ ਦੋਸਤੋ, ਪਹਿਲੀ ਗਲਤੀ ਤੁਸੀਂ ਕਿਹੜੀ ਨਹੀਂ ਕਰਨੀ ਕਿ ਦਿਨ ਦੇ ਵਿੱਚ ਦੋਸਤੋ ਇੱਕ ਵਾਰੀ ਆਪਾਂ ਪ੍ਰੈਕਟਿਸ ਕਰਨੀ ਹੈ। ਪ੍ਰੈਕਟਿਸ ਤੁਸੀਂ ਇੱਕ ਵਾਰ ਕਰਨੀ ਹੈ ਦਿਨ ਦੇ ਵਿੱਚ, ਦੋ ਵਾਰ ਪ੍ਰੈਕਟਿਸ ਨਹੀਂ ਕਰਨੀ, ਕਿਉਂਕਿ ਦੋ ਵਾਰ ਪ੍ਰੈਕਟਿਸ ਕਰਨ ਨਾਲ ਕੀ ਹੋਏਗਾ? ਤੁਹਾਡੀਆਂ ਮਾਸਪੇਸ਼ੀਆਂ ਥੱਕ ਜਾਣਗੀਆਂ, ਸੱਟ ਲੱਗਣ ਦਾ ਖਤਰਾ ਵੱਧ ਜਾਂਦਾ ਹੈ, ਸਰੀਰ ਨੂੰ ਰਿਕਵਰੀ ਦਾ ਵੀ ਸਮਾਂ ਨਹੀਂ ਮਿਲਦਾ ਜੇ ਆਪਾਂ ਦੋ ਵਾਰ ਪ੍ਰੈਕਟਿਸ ਕਰਦੇ ਹਾਂ। ਸਿਰਫ ਇੱਕ ਵਾਰ ਹੀ ਪ੍ਰੈਕਟਿਸ ਕਰੋ ਅਤੇ ਆਪਣੇ ਸਰੀਰ ਨੂੰ ਆਰਾਮ ਦਿਓ। ਕਈਆਂ ਦਾ ਹੁਣ ਦੋਸਤੋ ਜਿਵੇਂ ਰਨਿੰਗ ਦੇ ਵਿੱਚ ਟਾਈਮਿੰਗ ਸਹੀ ਨਹੀਂ ਆ ਰਹੀ ਹੁੰਦੀ ਤਾਂ ਦੋ ਵਾਰ ਦੌੜਨਾ ਸ਼ੁਰੂ ਕਰ ਦਿੰਦੇ ਹਨ। ਜੇ ਤੁਹਾਡੀ ਟਾਈਮਿੰਗ ਤੁਸੀਂ ਸਹੀ ਕਰਨੀ ਹੈ ਤਾਂ ਇੱਕ ਵਾਰੀ ਪ੍ਰੈਕਟਿਸ ਕਰਨੀ ਹੈ, ਦੋ ਵਾਰ ਪ੍ਰੈਕਟਿਸ ਨਹੀਂ ਕਰਨੀ, ਕਿਉਂਕਿ ਜੇ ਤੁਹਾਡਾ ਸਰੀਰ ਦੁਬਾਰਾ ਰਿਕਵਰ ਨਹੀਂ ਹੋਵੇਗਾ ਤਾਂ ਫਿਰ ਕਿਸ ਤਰ੍ਹਾਂ ਤੁਹਾਡੀ ਟਾਈਮਿੰਗ ਸਹੀ ਆਵੇਗੀ? ਤਾਂ ਇਸ ਲਈ ਇੱਕ ਵਾਰੀ ਪ੍ਰੈਕਟਿਸ ਕਰੋ ਇਹ ਦਿਨ ਦੇ ਵਿੱਚ, ਉਹ ਵੀ ਸੁਬਾਹ। ਤੁਸੀਂ ਕੋਸ਼ਿਸ਼ ਕਰੋ ਕਿ ਸੁਬਾਹ ਵੇਲੇ ਪ੍ਰੈਕਟਿਸ ਕਰੋ। ਜੇ ਰਨਿੰਗ ਤੁਹਾਡੀ ਆਲਰੇਡੀ ਕਲੀਅਰ ਹੈ, ਜੰਪ ਫਿੱਟ ਆ, ਤਾਂ ਐਕਸਟਰਾ ਐਫਰਟ ਨਾ ਲਾਓ। ਇੰਜਰੀ ਦਾ ਰਿਸਕ ਦੋਸਤੋ ਲਾਸਟ ਮੂਮੈਂਟ 'ਚ ਸਭ ਤੋਂ ਵੱਧ ਹੁੰਦਾ ਹੈ। ਐਕਸਟਰਾ ਐਫਰਟ ਨਾ ਲਾਓ ਦੋਸਤੋ, ਲਾਸਟ ਦਿਨਾਂ ਦੇ ਵਿੱਚ ਤੁਸੀਂ ਐਕਸਟਰਾ ਐਫਰਟ ਨਹੀਂ ਲਾਉਣੇ, ਐਕਸਟਰਾ ਐਫਰਟ ਜੋ ਹਨ ਉਹ ਨਹੀਂ ਲਾਉਣੇ ਦੋਸਤੋ ਤੁਸੀਂ। ਇੱਕ ਸਭ ਤੋਂ ਵੱਡੀ ਗੱਲ, ਫਿਜ਼ੀਕਲ ਟੈਸਟ ਵਾਲੇ ਦਿਨ ਉਹੀ ਸ਼ੂਜ਼ ਵਰਤੋ ਜੋ ਤੁਸੀਂ ਹੁਣ ਪ੍ਰੈਕਟਿਸ ਵੇਲੇ ਵਰਤ ਰਹੇ ਹੋ। ਜਿਸ ਦਿਨ ਤੁਹਾਡਾ ਫਿਜ਼ੀਕਲ ਟੈਸਟ ਹੋਵੇਗਾ, ਉਸ ਦਿਨ ਤੁਸੀਂ ਉਹੀ ਸ਼ੂਜ਼ ਵਰਤਣੇ ਨੇ ਜੋ ਤੁਸੀਂ ਪ੍ਰੈਕਟਿਸ ਵੇਲੇ ਵਰਤ ਰਹੇ ਹੋ, ਕਿਉਂਕਿ ਨਵੇਂ ਸ਼ੂਜ਼ ਹਾਰਡ ਹੁੰਦੇ ਨੇ। ਕਈ ਕੀ ਕਰਦੇ ਹਨ ਦੋਸਤੋ ਕਿ ਨਵੇਂ ਸ਼ੂਜ਼ ਲੈ ਕੇ ਰੱਖ ਲੈਂਦੇ ਹਨ, ਪਹਿਲਾਂ ਉਸ ਨੂੰ ਵਰਤਦੇ ਨਹੀਂ, ਪਰ ਜਿਸ ਦਿਨ ਤੁਹਾਡਾ ਫਿਜ਼ੀਕਲ ਟੈਸਟ ਹੁੰਦਾ ਹੈ ਉਸ ਦਿਨ ਨਵੇਂ ਸ਼ੂਜ਼ ਦੇ ਵਿੱਚ ਰਨਿੰਗ ਜੰਪ ਕਰਦੇ ਹਨ, ਜਿਸ ਨਾਲ ਬਹੁਤ ਨੁਕਸਾਨ ਹੋ ਜਾਂਦਾ ਹੈ। ਜਿਸ ਨਾਲ ਤੁਹਾਡੇ ਜੋ ਨਵੇਂ ਸ਼ੂਜ਼ ਹੁੰਦੇ ਹਨ ਉਹ ਹਾਰਡ ਹੁੰਦੇ ਹਨ, ਜਿਸ ਨਾਲ ਤੁਹਾਡੇ ਪੈਰਾਂ 'ਤੇ ਛਾਲੇ ਪੈ ਸਕਦੇ ਹਨ।
ਗ੍ਰਿਪ ਉਸ ਦੀ ਠੀਕ ਨਾ ਹੋਵੇ ਤਾਂ ਸਲਿੱਪ ਪੈਰ ਸਲਿੱਪ ਹੋ ਸਕਦਾ ਹੈ ਜਾਂ ਸਪੀਡ ਹੈ ਜੋ ਤੁਹਾਡੀ ਸਲੋ ਹੋ ਸਕਦੀ ਹੈ। ਪ੍ਰੈਕਟਿਸ ਵਾਲੇ ਸ਼ੂਜ਼ ਬਾਡੀ ਨੂੰ ਫਿੱਟ ਹੋ ਜਾਂਦੇ ਨੇ, ਪਰ ਨਵੇਂ ਸ਼ੂਜ਼ ਟਾਈਟ ਜਾਂ ਲੂਜ਼ ਵੀ ਹੋ ਸਕਦੇ ਨੇ। ਇਸ ਲਈ ਹਮੇਸ਼ਾ ਉਹੀ ਸ਼ੂਜ਼ ਪਾਓ ਜਿਨ੍ਹਾਂ ਵਿੱਚ ਰੋਜ਼ ਪ੍ਰੈਕਟਿਸ ਕੀਤੀ ਹੈ। ਉਹ ਪੈਰਾਂ ਨੂੰ ਸੈੱਟ ਹੋ ਜਾਂਦੇ ਨੇ ਅਤੇ ਰਨਿੰਗ, ਜੰਪ ਸਭ ਸਮੂਥ ਹੁੰਦੀ ਹੈ। ਦੋਸਤੋ, ਜੋ ਤੁਸੀਂ ਨਿਊ ਸ਼ੂਜ਼ ਹੈ ਉਹ ਨਹੀਂ ਵਰਤਣੇ ਰਨਿੰਗ ਵਾਲੇ ਦਿਨ। ਨਿਊ ਸ਼ੂਜ਼ ਨਹੀਂ ਵਰਤਣੇ ਦੋਸਤੋ ਤੁਸੀਂ ਰਨਿੰਗ ਵਾਲੇ ਦਿਨ, ਉਹੀ ਸ਼ੂਜ਼ ਵਰਤਣੇ ਹਨ ਜੋ ਤੁਸੀਂ ਪ੍ਰੈਕਟਿਸ ਵਿੱਚ ਵਰਤ ਰਹੇ ਹੋ। ਆਖਰੀ ਦਿਨਾਂ ਵਿੱਚ ਫਾਸਟ ਫੂਡ, ਤਲੀਆਂ ਹੋਈਆਂ ਚੀਜ਼ਾਂ ਅਤੇ ਜ਼ਿਆਦਾ ਮਿਰਚ ਮਸਾਲੇ ਵਾਲਾ ਖਾਣਾ ਦੋਸਤੋ ਤੁਸੀਂ ਬੰਦ ਕਰ ਦਿਓ। ਇਸ ਨਾਲ ਸਰੀਰ ਭਾਰੀ ਮਹਿਸੂਸ ਕਰਦਾ ਹੈ ਅਤੇ ਸਰੀਰ ਵਿੱਚ ਊਰਜਾ ਦੀ ਵੀ ਕਮੀ ਹੋ ਜਾਂਦੀ ਹੈ। ਸਾਦਾ ਅਤੇ ਪੌਸ਼ਟਿਕ ਭੋਜਨ ਖਾਓ ਅਤੇ ਆਪਣੀ ਡਾਈਟ ਵਿੱਚ ਪ੍ਰੋਟੀਨ ਅਤੇ ਕਾਰਬੋਹਾਈਡਰੇਟਸ ਦੀ ਮਾਤਰਾ ਵਧਾਓ। ਦੋਸਤੋ, ਫਿੱਟ ਰਹਿਣ ਲਈ ਬਿਨਾਂ ਡਾਕਟਰ ਦੀ ਸਲਾਹ ਤੋਂ ਕੋਈ ਵੀ ਦਵਾਈ ਜਾਂ ਸਪਲੀਮੈਂਟ ਨਾ ਲਓ। ਇਹ ਸਰੀਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਅਤੇ ਤੁਹਾਡੀ ਸਿਹਤ 'ਤੇ ਵੀ ਮਾੜਾ ਅਸਰ ਪਾ ਸਕਦਾ ਹੈ। ਡਾਕਟਰ ਦੀ ਸਲਾਹ ਤੋਂ ਬਿਨਾਂ ਕੁਝ ਵੀ ਨਾ ਲਓ। ਕੁਦਰਤੀ ਅਤੇ ਸਾਦਾ ਖਾਣਾ ਹੀ ਸਭ ਤੋਂ ਵਧੀਆ ਹੈ। ਦੇਰ ਰਾਤ ਤੱਕ ਜਾਗਣਾ ਜਾਂ ਜ਼ਿਆਦਾ ਸਮੇਂ ਤੱਕ ਮੋਬਾਇਲ ਦੀ ਵਰਤੋਂ ਕਰਨਾ, ਇਸ ਨਾਲ ਦੋਸਤੋ ਘੱਟ ਨੀਂਦ ਨਾਲ ਸਰੀਰਕ ਅਤੇ ਮਾਨਸਿਕ ਜਿਹੜਾ ਤਣਾਅ ਹੈ ਤੁਹਾਡਾ ਵੱਧ ਜਾਂਦਾ ਹੈ, ਮਾਸਪੇਸ਼ੀਆਂ ਨੂੰ ਆਰਾਮ ਨਹੀਂ ਮਿਲਦਾ ਅਤੇ ਪਰਫੋਰਮੈਂਸ ਹੈ ਜੋ ਤੁਹਾਡੀ ਉਹ ਵੀ ਖਰਾਬ ਹੋ ਸਕਦੀ ਹੈ। ਇਸ ਲਈ ਟਾਈਮ ਨਾਲ ਸੌ, ਰੋਜ਼ਾਨਾ ਸੱਤ ਅੱਠ ਘੰਟੇ ਦੀ ਨੀਂਦ ਜ਼ਰੂਰ ਪੂਰੀ ਕਰੋ। ਫਿਜ਼ੀਕਲ ਟੈਸਟ ਬਾਰੇ ਬਹੁਤ ਜ਼ਿਆਦਾ ਸੋਚਣਾ ਅਤੇ ਤਣਾਅ ਵਿੱਚ ਆ ਜਾਣਾ। ਜ਼ਿਆਦਾ ਤਣਾਅ ਤੁਹਾਡੀ ਪ੍ਰੈਕਟਿਸ ਅਤੇ ਤੁਹਾਡੇ ਆਤਮ ਵਿਸ਼ਵਾਸ ਨੂੰ ਕਮਜ਼ੋਰ ਕਰਦਾ ਹੈ। ਆਪਣੇ ਆਪ 'ਤੇ ਭਰੋਸਾ ਰੱਖੋ, ਤੁਸੀਂ ਬਹੁਤ ਮਿਹਨਤ ਕੀਤੀ ਹੈ। ਬਸ ਆਪਣੇ ਦਿਮਾਗ ਨੂੰ ਸ਼ਾਂਤ ਰੱਖੋ ਅਤੇ ਪੂਰੇ ਜੋਸ਼ ਨਾਲ ਤਿਆਰੀ ਕਰੋ। ਦੋਸਤੋ ਦੋਸਤੋ ਪੰਜਾਬ ਪੁਲਿਸ ਦੀ ਯੂਨੀਫਾਰਮ ਪਾਉਣ ਦਾ ਡ੍ਰੀਮ ਹਰ ਇੱਕ ਦਾ ਹੁੰਦਾ ਹੈ, ਪਰ ਇਹ ਯੂਨੀਫਾਰਮ ਸਿਰਫ ਉਹਨਾਂ ਨੂੰ ਮਿਲਦੀ ਹੈ ਜੋ ਮਿਹਨਤ ਨਾਲ ਨਾਲ ਸਮਝਦਾਰੀ ਨਾਲ ਤਿਆਰੀ ਕਰਦੇ ਨੇ। ਇਹ ਆਖਰੀ ਵੀਹ ਦਿਨ ਤੁਹਾਡੇ ਲਈ ਸੋਨੇ ਦਾ ਮੌਕਾ ਨੇ। ਆਪਣੀ ਪ੍ਰੈਕਟਿਸ ਮੇਨਟੇਨ ਕਰੋ, ਬਾਡੀ ਨੂੰ ਹੈਲਥੀ ਰੱਖੋ ਅਤੇ ਮਾਈਂਡ ਨੂੰ ਪੋਜ਼ੀਟਿਵ ਰੱਖੋ। ਯਾਦ ਰੱਖੋ, ਟੈਸਟ ਵਾਲੇ ਦਿਨ ਨਰਵਸਨੈਸ ਨਹੀਂ, ਕੌਨਫੀਡੈਂਸ ਨਾਲ ਗਰਾਊਂਡ 'ਚ ਉਤਰਨਾ ਹੈ। ਤੁਸੀਂ ਆਲਰੇਡੀ ਬਹੁਤ ਮਿਹਨਤ ਕੀਤੀ ਹੈ, ਹੁਣ ਸਿਰਫ ਇੱਕ ਪੁਸ਼ 'ਤੇ ਤੁਸੀਂ ਪੰਜਾਬ ਪੁਲਿਸ ਕਾਂਸਟੇਬਲ ਬਣ ਸਕਦੇ ਹੋ। ਤਾਂ ਦੋਸਤੋ, ਇੱਥੋਂ ਤੱਕ ਹੀ ਸੀ ਆਪਣੀ ਅੱਜ ਦੀ ਵੀਡੀਓ। ਜੇ ਇਹ ਵੀਡੀਓ ਹੈਲਪਫੁਲ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ channel Punjab Exam Master subscribe ਜ਼ਰੂਰ ਕਰੋ। ਤੁਹਾਡੀ ਮਿਹਨਤ ਜ਼ਰੂਰ ਰੰਗ ਲਿਆਏਗੀ। ਸਤਿ ਸ਼੍ਰੀ ਅਕਾਲ ਦੋਸਤੋ।